Sidhu tractor ਚੈਨਲ ਤੇ। ਤੇ ਅੱਜ ਬਾਈ ਖੜੇ ਆ Tractor mandi ਤਲਵੰਡੀ ਸਾਬੋ ਤੇ ਦਿਖਾਵਾਂਗੇ ਤੁਹਾਨੂੰ ਰੇਟ ਕੀ ਰਹਿੰਦੇ ਆ। ਥੋੜੀ ਜਿਹੀ ਮੰਡੀ ਤਾਂ ਪਾਣੀ ਨਾਲ ਭਰੀ ਹੋਈ ਆ, ਮੌਸਮ ਖਰਾਬ ਮੀਂਹ ਪੈਣ ਦਾ ਕਰਕੇ, ਮੀਂਹ ਬਹੁਤ ਜ਼ਿਆਦਾ ਤੇ Tractor ਬਸ ਇਕੱਠੇ ਲਾ ਰੱਖੇ ਨੇ। Tractor ਆਏ ਤਾਂ ਬਹੁਤ ਆ, ਪਰ ਮੰਡੀ ਗਿੱਲੀ ਹੋਣ ਕਰਕੇ ਥੋੜਾ ਜਿਹਾ ਖਰਾਬ ਹੋਇਆ ਪਿਆ ਕੰਮ। ਤੇ ਦਿਖਾਉਣੇ ਆ ਤੁਹਾਨੂੰ ਅੱਜ ਮਾਹੌਲ ਕੀ ਰਹਿੰਦਾ ਗਾ। ਜਿਹੜੇ ਭਰਾ ਆਪਣੇ ਨਾਲ ਜੁੜਨਗੇ, ਵੀਡੀਓ ਸ਼ੇਅਰ ਅੱਗੇ ਜ਼ਰੂਰ ਕਰ ਦਿਓ ਤੇ ਆਪਣੇ ਬਾਕੀ ਕਮੈਂਟ ਕਰਕੇ ਬਈ ਜ਼ਰੂਰ ਦੱਸੋ ਆਵਾਜ਼ ਬੂਝ ਸਹੀ ਆਈ ਜਾਂਦੀ ਆ। ਤੇ ਦੇਵਾਂਗੇ ਤੁਹਾਨੂੰ ਜਾਣਕਾਰੀ ਟਰੈਕਟਰਾਂ ਸੰਬੰਧੀ, ਨਵੇਂ ਨਵੇਂ Tractor ਦਿਖਾਵਾਂਗੇ ਅੱਜ ਤੁਹਾਨੂੰ। ਸੋਨਾਲੀਕਾ RX, RX ਤਾਂ ਨਹੀਂ ਬਈ ਆਪਣੇ ਕੋਲ, 60 ਵਾਲਾ ਦੂਜਾ ਤਾਂ ਹੈਗਾ, ਦਿਖਾ ਦਿੰਦੇ ਤੁਹਾਨੂੰ। ਬਿਲਕੁਲ ਜਾਇਜ਼ ਰੇਟ 'ਤੇ ਦੇ ਦਾਂਗੇ Tractor ਜੇ ਕਿਸੇ ਭਰਾ ਨੇ ਲੈਣਾ ਹੋਇਆ ਤਾਂ। ਲੰਬੀ ਸ਼ੋਅ ਦੇ ਵਿੱਚ ਬਾਹਰ ਲਾਈਟਾਂ ਵਾਲਾ 2015 ਮਾਡਲ ਆ ਬਈ। 4.5 ਲੱਖ ਰੁਪਏ Tractor ਦੀ ਡਿਮਾਂਡ ਕਰਦੇ ਆ। ਨਵੇਂ ਟਾਇਰ ਚਾਰੇ, ਬਹੁਤ ਸਾਫ ਸੁਥਰਾ, ਇੰਜਨ ਗੇਅਰ ਦਾ ਓਕੇ, ਨਵੀਂ Tractor ਦੀ ਸਰਵਿਸ ਹੋਈ ਹੋਈ ਹੈ। ਆਵਾਜ਼ ਸਹੀ ਆਈ ਜਾਂਦੀ ਹੈ ਬਾਈ, ਕਮੈਂਟ ਕਰਕੇ ਦੱਸਿਓ ਜਿਹੜੇ ਭਰਾ ਜੁੜੇ ਆ। ਬਿਲਕੁਲ ਨਵਾਂ Tractor ਆ, ਵੇਟ ਬੂਟ ਰਿੰਬਾਂ ਦੇ ਵਿੱਚ ਲੱਗੇ ਹੋਏ, ਕੰਪਨੀ ਮੇਡ, ਚੈੱਕ ਕਰ ਸਕਦੇ ਹੋ। ਤੇ ਭਰਾ ਨੇ ਫੋਨ ਲਾਉਣਾ ਤਾਂ ਹੁਣ ਬਈ ਆਪਾਂ ਨੂੰ ਲਾ ਸਕਦੇ ਹੋ ਲਾਈਵ ਦੇ ਵਿੱਚ 7307885051, ਇਹ ਨੰਬਰ ਤੇ ਲਾ ਲਿਓ, ਆਪਣੇ ਨੰਬਰ ਦੇ ਨਾਲ ਲਾਇਓ 7307885051। ਤੇ ਭਰਾ ਨੇ ਲੈਣੇ ਹੋਏ Tractor ਦਾ ਆਪਣੇ ਨਾਲ ਸੰਪਰਕ ਕਰ ਲਿਓ। ਓਕੇ ਬਾਈ, ਧੰਨਵਾਦ। ਪਿੰਦਰ ਵਿਰਕ, ਆਵਾਜ਼ ਸਹੀ ਆਂਦੀ ਹੈ। ਅੱਗੇ ਬਾਈ ਸੋਨਾਲੀਕਾ ਆ ਗਿਆ RX 750 ਵਾਲਾ ਆਪਣੇ ਕੋਲ। RX ਦੇ ਵਿੱਚ ਕਿਸੇ ਨੇ ਲੈਣਾ, 2014 ਮਾਡਲ ਆ, 70 75 ਪੈਸੇ Tractor ਦੇ ਟਾਇਰ ਪਏ, 3,95,000 ਰੁਪਏ ਡਿਮਾਂਡ ਆ। Tractor ਇੰਜਨ ਗੇਅਰ ਦਾ ਨਾ ਬਿਲਕੁਲ ਓਕੇ ਆ ਬਾਈ, ਵਾਹ ਕੇ ਚੈੱਕ ਕਰਕੇ ਲੈ ਜਾਓ। ਪੂਰਾ ਸਾਫ ਸੁਥਰਾ Tractor, ਚੈੱਕ ਕਰ ਲਓ ਚਾਰੇ ਪਾਸੇ, ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ। ਤੇ ਇੱਕ ਆਹ ਦੋਨੇ ਟਰੈਕਟਰਾਂ ਦੇ ਬਾਈ ਲੋਨ ਫਾਈਨੈਂਸ ਹੋ ਜੂ ਜੇ ਕਿਸੇ ਭਰਾ ਨੇ ਲੋਨ ਫਾਈਨੈਂਸ ਕਰਾਉਣਾ ਤਾਂ। ਫੁੱਲ ਸਮਾਨ ਬਈ, ਡੰਡਾ, ਪੱਟੀ, ਛਤਰੀ ਹਰ ਇੱਕ Tractor ਨਾਲ ਮਿਲੂਗਾ, ਵਾਹ ਕੇ ਚੈੱਕ ਕਰਕੇ ਘਰੋਂ ਲਿਜਾ ਸਕਦੇ ਹੋ।
ਅੱਗੇ 55 ਆਇਆ ਬਾਈ ਇੱਕ, ਜ਼ਿਮੀਂਦਾਰ ਆ, ਕਿਸੇ ਭਰਾ ਨੂੰ ਚਾਹੀਦਾ ਹੋਇਆ। 2010 ਮਾਡਲ ਆ, ਚਾਰੇ ਟਾਇਰ ਬਿਲਕੁਲ ਨਵੇਂ ਆ Tractor ਦੇ। ਰਿਵਰਸ ਪੀਟੀਓ ਦੇ ਵਿੱਚ ਆ ਗਿਆ। Tractor ਦੀ ਕੰਡੀਸ਼ਨ ਚੈੱਕ ਕਰ ਲਓ। 3,70,000 ਰੁਪਏ Tractor ਦੀ ਡਿਮਾਂਡ ਆ। ਅੱਗੇ ਹੌਲੈਂਡ ਆ ਗਿਆ ਬਈ ਆਪਣੇ ਕੋਲ 2014 ਮਾਡਲ, ਚਾਰੇ ਟਾਇਰ ਪਏ ਨੇ 80 ਤੋਂ 85 ਪੈਸੇ Tractor ਦੇ। 3 ਸਪੀਡ ਦੇ ਵਿੱਚ ਆ ਗਿਆ, ਡਬਲ ਡਿਸਟ੍ਰੀਬਿਊਟਰ ਦੇ ਆ ਗਿਆ, 3 ਟੌਪ ਮਾਡਲ ਦੇ ਵਿੱਚ ਆ ਗਿਆ ਭਰਾਵੋ। ਜੇ ਕਿਸੇ ਭਰਾ ਨੂੰ ਚਾਹੀਦਾ ਵਾ, ਬਿਲਕੁਲ ਜਾਇਜ਼ ਰੇਟ ਤੇ Tractor ਦੇ। 2014 ਮਾਡਲ, 4,48,000 ਰੁਪਏ Tractor ਦੀ ਡਿਮਾਂਡ ਆ। 4.5 ਲੱਖ ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਲੋ ਮਿੱਤਰੋ, ਪ੍ਰੀਤ ਦਿਖਾਉਣੇ ਤੁਹਾਨੂੰ। ਇੱਕ ਸੁਪਰ ਖੜਾ 2 ਸਪੀਡ ਦੇ ਵਿੱਚ, ਥੋੜੇ ਰੁਪਈਆਂ 'ਚ ਕਿਸੇ ਨੇ ਲੈਣਾ। 2012 ਮਾਡਲ ਆ, 35 40 ਪੈਸੇ Tractor ਦੇ ਟਾਇਰ ਪਏ ਨੇ 2 ਸਪੀਡ ਦੇ ਵਿੱਚ। ਇਹ Tractor ਮਿਲ ਜੂ ਤੁਹਾਨੂੰ 3,15,20,000 ਦਾ, 12 ਮਾਡਲ। ਪ੍ਰੀਤ ਖੜਾ ਬਾਈ 955, 2015 ਮਾਡਲ, 3,70,000 ਰੁਪਏ Tractor ਦੀ ਡਿਮਾਂਡ ਆ। ਚਾਰੇ ਟਾਇਰ ਨਵੇਂ ਆ ਬਿਲਕੁਲ। 911 ਖੜਾ 2000 ਮਾਡਲ, ਪੰਜਾਬ ਨੰਬਰ, ਚਿੱਪ ਵਾਲੀ ਕਾਪੀ ਹੈ। ਜੇ ਕਿਸੇ ਭਰਾ ਨੇ ਤਿਆਰ ਤੂਰ ਕਰਵਾਉਣਾ। Tractor ਇੰਜਨ ਗੇਅਰ ਦਾ ਓਕੇ ਆ, ਸਾਰਾ Tractor ਓਰੀਜਨਲ ਪਿਆ, ਚੱਲੀ ਸ਼ੋਅ ਦੀ ਪੇਂਟ ਜ਼ਰੂਰ ਹੋਈ ਹੋਈ ਹੈ। Tractor ਦੀ ਕੰਡੀਸ਼ਨ ਚਾਰੇ ਪਾਸਿਓਂ ਚੈੱਕ ਕਰ ਲਓ। Tractor ਜਮਾ ਓਕੇ ਆ ਬਾਈ, ਪੰਜਾਬ ਨੰਬਰ ਆ, ਚਿੱਪ ਵਾਲੀ ਕਾਪੀ, ਜੇ ਕਿਸੇ ਭਰਾ ਨੇ ਤਿਆਰ ਕਰਾਉਣਾ। ਹਾਂ ਬਾਈ, ਯਾਦਵ 8 ਵਾਲਾ ਖੜਾ ਸੋਨਾਲੀਕਾ, 15 ਮਾਡਲ।
ਉੱਥੇ ਮੈਨੂੰ ਨਹੀਂ ਆਉਂਦਾ ਕਹਿੰਦਾ।
55 ਬਾਈ ਆਪਣੇ ਕੋਲ 2012 ਮਾਡਲ, 4,15,000 ਰੁਪਏ ਡਿਮਾਂਡ ਆ। 4 ਤੋਂ ਥੱਲੇ Tractor ਤੁਹਾਨੂੰ ਇਹ ਮਿਲ ਜੂਗਾ। 80 80 ਪੈਸੇ Tractor ਦੇ ਟਾਇਰ ਪਏ ਨੇ, ਇੰਜਨ ਗੇਅਰ ਦੇ ਨਾ ਬਿਲਕੁਲ ਓਕੇ। ਬਾਹ ਕੇ ਚੈੱਕ ਕਰਕੇ ਲੈ ਜਾਓ। ਬਸ ਪੀਟੀਓ ਦੇ ਵਿੱਚ ਆ ਗਿਆ, ਹਰਿਆਣਾ ਨੰਬਰ ਆ ਗਿਆ। 35 ਵਾਲਾ ਸੋਨਾਲੀਕਾ ਆ ਗਿਆ, ਥੋੜੇ ਕੁ ਰੁਪਈਆਂ 'ਚ ਕਿਸੇ ਭਰਾ ਨੂੰ ਚਾਹੀਦਾ। 2008 ਮਾਡਲ, 2,35,000 ਰੁਪਏ ਡਿਮਾਂਡ ਆ। Tractor ਸੋਹਣਾ ਪਿਆ, ਇੰਜਨ ਗੇਅਰ ਦਾ ਓਕੇ ਆ। ਟਾਇਰ ਮਗਰਲੇ ਪਏ ਨੇ 80 85 ਪੈਸੇ, ਮੂਹਰਲੇ ਨਵੇਂ ਵਰਗੇ ਨੇ। ਰਿੰਬ ਜ਼ਰੂਰ ਪੇਂਟ ਹੋਇਆ Tractor ਦੇ, ਬਾਕੀ Tractor ਓਰੀਜਨਲ ਪਿਆ। ਹੌਲੈਂਡ ਖੜਾ 2015 ਮਾਡਲ, 4 ਲੱਖ ਦਾ ਦੇ ਦਾਂਗੇ ਬਾਈ ਬਿਨਾਂ ਐਨਓਸੀ ਤੋਂ। ਸਾਰਾ ਕਾਗਜ਼ ਪੱਤਰ ਓਕੇ ਮਿਲਣਗੇ, ਚਾਰੇ ਟਾਇਰ ਨਵੇਂ ਆ, 3 ਸਪੀਡ ਦੇ ਵਿੱਚ ਆ। ਰੰਗ ਪੇਂਟ ਜ਼ਰੂਰ ਹੋਇਆ Tractor, ਜੇ ਕਿਸੇ ਭਰਾ ਨੂੰ ਚਾਹੀਦਾ ਥੋੜੇ ਰੁਪਈਆਂ ਦੇ ਵਿੱਚ, 15 ਮਾਡਲ, 4 ਲੱਖ ਰੁਪਏ ਦਾ, ਚਾਰੇ ਟਾਇਰ ਨਵੇਂ, 3 ਸਪੀਡ ਦੇ। ਫਾਰਮ 60 ਆਇਆ ਭਰਾਵਾ ਆਪਣੇ ਕੋਲ 2009 ਮਾਡਲ, 2,65,000 ਰੁਪਏ Tractor ਦੀ ਡਿਮਾਂਡ ਕਰਦੇ ਆ। 80 ਪੈਸੇ Tractor ਦੇ ਟਾਇਰ ਪਏ ਨੇ। Tractor ਇੰਜਨ ਗੇਅਰ ਦਾ ਓਕੇ ਆ, ਬਾਹ ਕੇ ਚੈੱਕ ਕਰਕੇ ਲੈ ਜਾਓ।
2010 ਮਾਡਲ ਆ ਗਿਆ ਸੋਨਾਲੀਕਾ, ਥੋੜੇ ਕੁ ਰੁਪਈਆਂ ਵਾਲਾ, 2,30,000 ਦਾ ਟਰੈਕਟਰ ਇਹ ਦੇ ਦਾਂਗੇ ਆਪਾਂ ਤੁਹਾਨੂੰ। ਮੂਹਰਲੇ ਟਾਇਰ 70-75 ਪੈਸੇ ਪੱਕੇ ਆ, ਮਗਰ ਜਿਹੜਾ ਅੰਦਰ ਰਬੜ ਚੜੀ ਹੋਈ ਆ। 60 ਵਾਲਾ ਸੋਨਾਲੀਕਾ ਸਿੰਪਲ ਸਟੀਅਰਿੰਗ ਦੇ ਵਿੱਚ, 2000 ਤੇ 10 ਮਾਡਲ। ਅੱਗੇ ਹੈਗਾ 2009 ਮਾਡਲ, ਪਲੱਸ ਵਾਲਾ ਮਾਡਲ ਬਾਈ, 55 HP ਦੇ ਵਿੱਚ ਆ ਗਿਆ, ਟੌਪ ਮਾਡਲ ਆ ਗਿਆ, 3 ਸਪੀਡ ਆ ਗਿਆ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਗਿਆ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ, ਸ਼ੋਅ ਚੈੱਕ ਕਰੋ ਟਰੈਕਟਰ ਦੀ, ਸਟਿੱਕਰ ਵੀ ਹਜੇ ਤੱਕ ਟਰੈਕਟਰ ਦੇ ਨਾਲ ਦੇ ਪਏ ਨੇ। ਹਾਂ, ਪੂਰੀ ਨਵੀਂ ਸ਼ੋਅ ਪਈ ਹੈ ਬਿਲਕੁਲ, ਇਹ ਚੀਜ਼ ਦੀ ਗਾਰੰਟੀ ਆ ਬਾਈ, ਪੇਂਟ ਸ਼ੇਂਟ ਨਹੀਂ ਹੈਗੀ, ਓਰੀਜਨਲ ਸਮਾਨ ਟਰੈਕਟਰ ਤੇ ਫੁੱਲ ਲੱਗਿਆ ਹੋਇਆ ਹੈਗਾ। 4.5 ਲੱਖ ਰੁਪਈਆ ਡਿਮਾਂਡ ਆ, ਮੌਕੇ ਤੇ ਫੁੱਲ ਡਿਸਕਾਊਂਟ ਬਈ ਕਰਿਆ ਜਾਊ ਜਿੰਨਾ ਕੁ ਆਪਣੇ ਤੋਂ ਹੋ ਸਕਿਆ। 60 ਵਾਲਾ ਖੜਾ ਬਾਈ, ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਸੰਪਰਕ ਕਰ ਲਿਓ, 7307885051। ਲੋ ਵੀ ਤੁਹਾਨੂੰ ਨਵੇਂ ਨਵੇਂ ਜਿਹੇ ਟਰੈਕਟਰ ਹੋਰ ਦਿਖਾਉਣੇ ਮਾਰਕਰ। ਬਾਕੀ ਕਮੈਂਟ ਕਰਕੇ ਦੱਸੀ ਚੱਲੋ ਬਾਈ, ਜਿੰਨੇ ਕੁ ਟਰੈਕਟਰ ਆਪਣੇ ਕੋਲ ਨਿਗਾਹ ਚ ਆਏ ਆਪਾਂ ਉਹਨਾਂ ਬਾਰੇ ਜ਼ਰੂਰ ਜਾਣਕਾਰੀ ਦੇਵਾਂਗੇ। ਆ ਫੜੀ ਮਾੜਾ ਜਿਹਾ ਫਰਕ, ਕਮੈਂਟ ਕਰਕੇ ਜ਼ਰੂਰ ਦੱਸੀ ਚੱਲੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਨਵੇਂ ਨਵੇਂ ਟਰੈਕਟਰ ਆਪਾਂ ਪਾਉਣੇ ਰਹਿੰਦੇ ਆ, ਤੇ ਆਪਣੇ ਨਾਲ ਸੰਪਰਕ ਕਰਕੇ ਤੁਸੀਂ ਆ ਸਕਦੇ ਹੋ। ਲੋ ਮਿੱਤਰੋ, ਇੱਧਰ ਨਵੇਂ ਨਵੇਂ ਟਰੈਕਟਰ ਖੜੇ ਆ। ਸੋਨਾਲੀਕਾ ਖੜਾ 2003 ਮਾਡਲ, ਥੋੜੇ ਰੁਪਈਆਂ ਵਾਲਾ, ਜੇ ਕਿਸੇ ਭਰਾ ਨੂੰ ਚਾਹੀਦਾ ਹੋਇਆ। 750, 2003 ਮਾਡਲ, 2,10,000 ਰੁਪਏ ਟਰੈਕਟਰ ਦੀ ਡਿਮਾਂਡ ਆ। ਮੂਹਰਲੇ ਟਾਇਰ ਪਏ ਨੇ 80-85 ਪੈਸੇ, ਮਗਰਲੇ ਪਏ ਨੇ 40 ਕੁ ਪੈਸੇ। 55 ਖੜਾ ਬਾਈ, 2010 ਮਾਡਲ, ਚਾਰੇ ਟਾਇਰ ਟਰੈਕਟਰ ਦੇ ਨਵੇਂ ਆ। 3,65,000 ਰੁਪਏ ਟਰੈਕਟਰ ਦੀ ਡਿਮਾਂਡ ਆ। ਕਮੈਂਟ ਕਰਕੇ ਦੱਸ ਦਿਓ, ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਾਂ ਨੰਬਰ ਮਾਲਕ ਦਾ ਬਈ ਤੁਹਾਨੂੰ ਦੇ ਦਾਂਗੇ, ਬਾਅਦ ਚ ਨਹੀਂ ਮਿਲਣਾ। ਬਾਅਦ ਚ ਬਾਈ ਫੋਨ ਨਾ ਲਾਇਓ ਇਹ ਟਰੈਕਟਰਾਂ ਬਾਰੇ ਆਪਾਂ ਨੂੰ। ਹੁਣ ਕਮੈਂਟ ਕਰਕੇ ਦੱਸ ਸਕਦੇ ਹੋ, ਨਾਲ ਦੀ ਨਾਲ ਆਪਾਂ ਨੰਬਰ ਤੁਹਾਨੂੰ ਮਾਲਕ ਦਾ ਦੇ ਦਾਂਗੇ। 735 ਖੜਾ, 2002 ਮਾਡਲ, ਮੂਹਰਲੇ ਟਾਇਰ 70 ਕੁ ਪੈਸੇ ਆ ਬਈ, ਮਗਰਲੇ 35-40 ਪੈਸੇ। ਟਰੈਕਟਰ ਸਾਫ ਸੁਥਰਾ ਪਿਆ ਹੈਗਾ। 1,85,000 ਰੁਪਏ ਡਿਮਾਂਡ ਆ। ਪੰਜਾਬ ਦਾ ਨੰਬਰ ਆ, ਜੇ ਕਿਸੇ ਭਰਾ ਨੂੰ ਚਾਹੀਦਾ ਹੋਇਆ ਤਾਂ। ਪ੍ਰੀਤ ਖੜਾ ਗਾ 6049, 2021 ਮਾਡਲ, 4,88,000 ਰੁਪਏ ਟਰੈਕਟਰ ਦੀ ਡਿਮਾਂਡ ਕਰਦੇ ਆ ਬਾਈ। ਟਰੈਕਟਰ ਬਿਲਕੁਲ ਨਵਾਂ ਗਾ, ਨਵਿਆਂ ਵਰਗੀ ਟਾਇਰ ਪਿਆ 90 ਪੈਸੇ। ਹੋ ਸਕਦਾ ਨਾਲ ਦੇ ਹੁਣ ਬਈ ਕੁਛ ਕੁ ਘੰਟੇ ਚੱਲਿਆ ਹੋ ਸਕਦਾ ਟਰੈਕਟਰ। ਕਮੈਂਟ ਕਰਕੇ ਦੱਸ ਦਿਓ ਜੇ ਕਿਸੇ ਭਰਾ ਨੂੰ ਨੰਬਰ ਚਾਹੀਦਾ। ਸੋਨਾਲੀਕਾ 35 ਵਾਲਾ ਖੜਾ, 2023 ਮਾਡਲ, ਬਿਲਕੁਲ ਨਵਾਂ ਟਰੈਕਟਰ, ਕੁਛ ਕੁ ਘੰਟੇ ਚੱਲਿਆ ਹੋਇਆ, ਨਵੇਂ ਟਾਇਰ ਆ। 5,25,000 ਰੁਪਏ ਟਰੈਕਟਰ ਦੀ ਡਿਮਾਂਡ ਆ।
ਲੋ ਮਿੱਤਰੋ, ਤੁਹਾਨੂੰ 56 ਵੀ ਦਿਖਾਉਣਾ, 56 ਵੀ ਨਵਾਂ 2023 ਮਾਡਲ, ਬਿਲਕੁਲ ਨਵਾਂ Tractor,
ਕੀ ਹਾਲ ਏ?
ਕੁਛ ਕੁ ਘੰਟੇ ਹੀ ਚੱਲਿਆ ਹੋਇਆ Tractor 56 20।
ਤੇ ਤੈਨੂੰ ਬਾਈ ਰਸੀਦ ਭੇਜ ਤਾਂ ਰੱਖੀ ਹੈ, ਬੋਤਲਾਂ ਲਵਾ ਕੇ ਲਿਆਓ ਤੇ ਬਸ ਓਕੇ ਆ ਮੇਰੇ ਨੂੰ ਤਾਂ।
ਵੇਟ ਬੂਟ ਦੇਖ ਲਓ ਮਿੱਤਰੋ, ਪੂਰੇ ਲੱਗੇ ਹੋਏ ਨੇ Tractor ਦੇ।
ਹੈਂ?
ਨਵਾਂ Tractor ਆ, ਨਾਲ ਦੇ Tractor ਦੇ ਟਾਇਰ ਪਏ ਨੇ, ਕੁਛ ਕੁ ਘੰਟੇ Tractor ਚੱਲਿਆ ਹੋਇਆ। 56 20 ਦੇ ਬਹੁਤ ਭਰਾ ਫੋਨ ਕਰਦੇ ਜੀ। ਬਿਲਕੁਲ ਫੁੱਲ ਟੌਪ ਮਾਡਲ, ਯੂਜੀ ਗੇਅਰ ਦੇ ਵਿੱਚ, ਵੇਟ ਬੂਟ ਰੇਂਬਾਂ ਦੇ ਵਿੱਚ ਚੈੱਕ ਕਰ ਲਓ, ਲੱਗੇ ਹੋਏ ਨੇ ਬਾਈ ਕੰਪਨੀ ਵੇਟ। ਨਵਾਂ ਹੀ ਕਹਿ ਸਕਦੇ ਆ Tractor ਆਪਾਂ। ਜੇ ਕਿਸੇ ਭਰਾ ਨੂੰ ਚਾਹੀਦਾ ਹੋਇਆ ਤਾਂ ਬਾਈ ਦਾ ਆਪਾਂ ਨੰਬਰ ਦੇ ਦੇਣੇ ਤੁਹਾਨੂੰ, ਸੰਪਰਕ ਬਾਈ ਨਾਲ ਤੁਸੀਂ ਕਰ ਸਕਦੇ ਹੋ। ਬਹੁਤ ਫੋਨ ਆ ਰਹੇ ਸੀ ਭਰਾਵਾਂ ਦੇ 56 20 ਬਾਰੇ, ਤਾਂ ਬਾਈ ਨਾਲ ਸੰਪਰਕ ਕਰ ਲਿਓ ਤੇ ਆਪਣੀ ਵੀਡੀਓ ਸ਼ੇਅਰ ਕਰ। ਬਾਈ ਨੰਬਰ ਬੋਲਿਓ ਜੀ ਆਪਣਾ।
ਉਹ ਬੰਡ।
ਉਹ ਬਾਈ ਲਓ ਭਰਾਓ, ਜਿਹੜੇ ਭਰਾ ਨੂੰ 56 20 ਚਾਹੀਦਾ ਬਾਈ ਨਾਲ ਸੰਪਰਕ ਕਰ ਲਿਓ। ਬਾਈ ਨੰਬਰ ਬੋਲੀ। ਤੇਰੇ ਨਾਲ ਨਿੱਕੇ
94641 32074 32074।
94641 94641 32074, ਬਾਈ ਨਾਲ ਸੰਪਰਕ ਕਰ ਲਿਓ ਜਿਹੜੇ ਭਰਾ ਨੂੰ ਚਾਹੀਦਾ ਹੋਇਆ। 56 20 ਬਿਲਕੁਲ ਨਵਾਂ Tractor ਆ। ਆਹ Tractor ਵੀ ਬਾਈ ਦਾ, ਜੇ ਕਿਸੇ ਭਰਾ ਨੂੰ ਚਾਹੀਦਾ ਬਾਈ ਨਾਲ ਸੰਪਰਕ ਕਰ ਲਿਓ। ਅਰਜਨ ਨੋਵੋ 605, 7,70,000 ਰੁਪਇਆ Tractor ਦੀ ਡਿਮਾਂਡ ਆ। ਨਵਾਂ Tractor ਆ ਬਿਲਕੁਲ, ਅਰਜਨ ਨੋਵੋ 605। ਜਿਹੜਾ ਨੰਬਰ ਆਪਾਂ ਦਿੱਤਾ ਉਹ ਬਾਈ ਨਾਲ ਸੰਪਰਕ ਕਰ ਲਿਓ। 2013 ਮਾਡਲ ਖੜਾ, ਪੰਜਾਬ ਦਾ ਨੰਬਰ ਬਈ, PB 31 Mansa, 4,35,000 ਰੁਪਏ ਡਿਮਾਂਡ ਆ। ਅਗਲੇ ਟਾਇਰ ਗੁੱਡੀਅਰ ਦੇ ਨੇ 750 ਵਾਲੇ, ਮਗਰਲੇ ਆ ਕੇ ਭਰਾਵੋ 14 ਵਾਲੇ MRF ਦੇ ਟਾਇਰ, ਮਗਰਲੇ 80 85 ਪੈਸੇ ਪਏ ਨੇ, ਮੂਹਰਲੇ ਨਵਿਆਂ ਵਰਗੀ ਪਏ ਨੇ। Tractor ਸਾਫ ਸੁਥਰਾ। ਸੋਨਾਲੀਕਾ ਦੱਸੋ ਬਾਈ ਕਿੰਨੇ ਵਾਲਾ ਚਾਹੀਦਾ? ਸੋਨਾਲੀਕਾ ਬਹੁਤ ਖੜਾ, ਕਮੈਂਟ ਕਰਕੇ ਦੱਸੋ। 15 ਮਾਡਲ ਖੜਾ, 4,45,000 ਰੁਪਏ Tractor ਦੀ ਡਿਮਾਂਡ ਆ। 735 ਖੜਾ, 22 ਮਾਡਲ 855 ਜਾਂ 44 ਹੋਵੇ। ਸੋਨਾਲੀਕਾ 60 ਜ਼ਰੂਰ ਬਾਈ ਦਿਖਾਉਣੇ ਆ। 60 ਦਾ ਆਪਣੇ ਕੋਲ ਹੀ ਖੜਾ ਬਾਈ, 15 ਮਾਡਲ, ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ।
ਸੋਨਾਲੀਕਾ 60 ਤਾਂ ਆਪਣੇ ਕੋਲ ਖੜਾ, ਜੇ ਕਿਸੇ ਭਰਾ ਨੂੰ ਚਾਹੀਦਾ ਹੋਇਆ ਤਾਂ। 2015 ਮਾਡਲ ਆ, ਕੋਸ਼ਿਸ਼ ਕਰਾਂਗੇ ਜਾਇਜ਼ ਰੇਟ ਦੇਣ ਦੀ। ਟਰਾਲੀਆਂ ਵੀ ਦਿਖਾ ਦਾਂਗੇ ਬਾਈ, ਟਰਾਲੀਆਂ ਬਹੁਤ ਖੜੀਆਂ। 15 ਮਾਡਲ ਆ, ਟੌਪ ਮਾਡਲ ਆ, ਰਿਵਰਸ ਪੀਟੀਓ ਦੇ ਵਿੱਚ, ਡਿਸਕ ਬ੍ਰੇਕਾਂ ਦੇ ਵਿੱਚ, ਡਿਸਟ੍ਰੀਬਿਊਟਰ ਵਾਲਾ Tractor ਆ, ਚਾਰੇ ਟਾਇਰ ਨਵੇਂ ਆ। 4.5 ਲੱਖ ਰੁਪਈਆ ਡਿਮਾਂਡ ਆ ਤੇ ਭਰਾ ਨੂੰ ਚਾਹੀਦਾ 7307885051, 7307885051, ਇਹ ਨੰਬਰ ਤੇ ਜਾ ਕੇ ਸੰਪਰਕ ਕਰ ਸਕਦੇ ਹੋ। ਟਰਾਲੀਆਂ ਵੀ ਦਿਖਾ ਦਿੰਦੇ ਆ ਬਈ, ਟਰਾਲੀਆਂ ਬਹੁਤ ਆਉਂਦੀਆਂ। ਜੇ ਕਿਸੇ ਭਰਾ ਨੂੰ ਚਾਹੀਦੀਆਂ ਹੋਣ ਤਲਵੰਡੀ ਮੰਡੀ, ਤਲਵੰਡੀ ਸਾਬੋ ਆ ਕੇ ਲਿਜਾ ਸਕਦੇ ਹੋ। ਬਹੁਤ ਦੂਰ ਦੂਰ ਤੱਕ ਟਰਾਲੀਆਂ ਜਾਂਦੀਆਂ ਨੇ। ਨੰਬਰ ਵੀ ਤੁਹਾਨੂੰ ਦੇ ਦਿੰਦੇ ਆ, ਪਿੱਛੇ ਬਾਈ ਦਾ ਲਿਖਿਆ ਪਿਆ ਹੈਗਾ, ਮਲਕੀਤ ਸਿੰਘ ਮੋਟੂ। ਜੇ ਕਿਸੇ ਭਰਾ ਨੇ ਟਰਾਲੀਆਂ ਬਣਾਉਣੀਆਂ ਘੁੰਮਣ ਕਲਾਂ ਵਾਲੇ, ਬਹੁਤ ਟਰਾਲੀਆਂ ਵਿਕਦੀਆਂ ਬਈ ਇਹ ਭਰਾਵਾਂ ਦੀਆਂ ਟਰਾਲੀਆਂ ਚੰਗੀਆਂ ਹੁੰਦੀਆਂ। ਨੰਬਰ ਦੇ ਤਾ ਤੁਹਾਨੂੰ, ਚੈੱਕ ਕਰ ਲਓ। ਰੇਟ ਬਾਰੇ ਜਾਣਕਾਰੀ ਦੇ ਦਿੰਦੇ ਤੁਹਾਨੂੰ। 1,45,000 ਰੁਪਈਆ ਇਹ ਟਰਾਲੀ ਦੀ ਡਿਮਾਂਡ ਆ ਗਈ। ਬਾਕੀ ਬਾਈ ਟਾਇਰਾਂ ਟੂਰਾਂ ਦਾ ਵੱਟਾ ਕਰਕੇ ਘੱਟ ਵੱਧ ਹੋ ਜਾਂਦਾ ਕਿਸੇ। ਇਹਦੀ ਬਾਈ 1.5 ਲੱਖ ਰੁਪਈਆ। ਨੰਬਰ ਤੁਹਾਨੂੰ ਬਾਈ ਦਾ ਦਿਖਾ ਤਾ ਤੇ ਸੰਪਰਕ ਕਰ ਲਿਓ। 1,40,000 ਰੁਪਈਆ ਟਰਾਲੀ ਦਾ ਬਾਈ। ਨਵੀਆਂ ਟਰਾਲੀਆਂ ਬਿਲਕੁਲ, ਬਹੁਤ ਘੱਟ ਚਲੀਆਂ ਹੋਈਆਂ। ਕੈਲਾ 265 ਮਹਿੰਦਰਾ DI 2003 model, 2,20,000 ਰੁਪਈਆ ਡਿਮਾਂਡ ਆ। ਨਵੇਂ ਟਾਇਰ ਆ Tractor ਦੇ। ਯਾਦ ਯਾਦ ਟਰਾਲੀ ਵਾਲੇ ਦਾ ਨੰਬਰ ਬਾਈ ਲੈ, ਇੱਕ ਆਹ ਨੰਬਰ ਦੇ ਦੇਣੇ ਭਰਾਵੋ, ਚੈੱਕ ਕਰ ਲਓ। ਇਹਨੂੰ ਬਾਈ ਨੂੰ ਲਾ ਕੇ ਸੰਪਰਕ ਕਰ ਲਿਓ। ਲਓ ਬਾਈ, ਇਹ ਚੈੱਕ ਕਰ ਲਓ, ਆਹ ਨੰਬਰ ਆ ਬਾਈ ਦਾ, ਸੰਪਰਕ ਕਰ ਲਿਓ। ਬਾਕੀ Tractor ਬਹੁਤ ਖੜੇ ਨੇ। 2016 ਮਾਡਲ, 4,95,000 ਰੁਪਏ ਡਿਮਾਂਡ ਆ Tractor. 80-85 ਪੈਸੇ Tractor ਦੇ ਟਾਇਰ ਪਏ ਨੇ। 4,95,000 ਰੁਪਏ। ਫਾਰਮ 45 ਖੜਾ, ਹਰਿਆਣਾ ਨੰਬਰ, 2008 ਮਾਡਲ, 2,70,000 ਰੁਪਏ ਡਿਮਾਂਡ। 2007 ਮਾਡਲ ਖੜਾ, 2,60,000 ਰੁਪਏ ਡਿਮਾਂਡ। ਇੰਡੋ ਫਾਰਮ ਖੜਾ 3055। ਹੋਇਆ ਤਾਂ ਬਾਈ ਜ਼ਰੂਰ ਦਿਖਾਵਾਂਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਸਾਰੇ ਭਰਾ, ਜਿਵੇਂ ਜਿਵੇਂ ਜੁੜੀ ਜਾਂਦੇ ਨੇ। ਤੇ ਨਵੇਂ ਨਵੇਂ Tractor ਆਪਣੇ ਬਾਈ ਵੀਡੀਓ ਦੇ ਵਿੱਚ ਆਪਾਂ ਪਾਉਣੇ ਹੀ ਰਹਿੰਦੇ ਆ। ਕੁਛ ਕੁ Tractor ਆਪਣੇ ਕੋਲ ਹੁੰਦੇ ਨੇ, ਜ਼ਰੂਰ ਦਿਖਾ ਦਾਂਗੇ ਬਾਈ ਜੇ ਕੋਈ ਆਇਆ ਨਹੀਂਗਾ। ਚਲੋ, 2015 ਮਾਡਲ ਖੜਾ ਇੰਡੋ ਫਾਰਮ, 2,65,000 ਰੁਪਏ ਡਿਮਾਂਡ, 3055। ਮੂਹਰਲੇ ਟਾਇਰ ਨਵੇਂ ਪਏ ਨੇ, ਮਗਰਲੇ ਟਾਇਰ ਪਏ ਨੇ 40-45 ਪੈਸੇ। 60 ਫਾਰਮ ਖੜਾ, 2007 ਮਾਡਲ, 2,60,000 ਰੁਪਏ ਡਿਮਾਂਡ ਆ। ਏਸ ਖੜਾ ਬਾਈ, 2013 ਮਾਡਲ, 2,25,000 ਰੁਪਏ ਡਿਮਾਂਡ ਆ, ਹਰਿਆਣਾ ਨੰਬਰ ਆ। ਇਹ ਬਾਈ ਜਿਹੜੇ ਮੈਂ Tractor ਦਿਖਾਈ ਇਹਨਾਂ ਨਾਲ ਕਮੈਂਟ ਕਰਕੇ ਦੱਸ ਦਿਓ। ਜੇ ਇਹਨਾਂ ਚੋਂ ਕਿਸੇ ਭਰਾ ਦਾ ਨੰਬਰ ਚਾਹੀਦਾ ਤਾਂ ਆਪਾਂ ਹੁਣੀ ਦੇ ਦਾਂਗੇ ਬਾਈ, ਬਾਅਦ ਚ ਨਹੀਂ ਮਿਲਣਾ।
ਪਾਵਰ ਟਰੈਕ ਖੜਾ, ਜੇ ਕਿਸੇ ਭਰਾ ਨੂੰ ਪਾਵਰ ਟਰੈਕ ਚਾਹੀਦਾ ਹੋਇਆ, 445। ਟਰੈਕਟਰ ਦੇ ਟਾਇਰ ਪਏ ਨੇ 40 45 ਪੈਸੇ। 2006 ਮਾਡਲ, 1,80,000 ਰੁਪਏ ਟਰੈਕਟਰ ਦੀ ਡਿਮਾਂਡ ਆ। ਅੱਗੇ 2009 ਮਾਡਲ ਆ ਗਿਆ ਭਰਾਵੋ, ਪਲੱਸ ਵਾਲਾ ਮਾਡਲ, 4,10,000 ਰੁਪਏ ਦਾ ਡਿਮਾਂਡ ਆ। 3 ਸਪੀਡ ਦੇ ਵਿੱਚ ਆ ਗਿਆ। ਟਾਇਰਾਂ ਪੱਖੋਂ ਵੀ ਬਈ ਟਰੈਕਟਰ ਚੰਗਾ, ਮਗਰ ਟਾਇਰ ਜਮੀ ਨਵੇਂ ਵਰਗੇ, ਮੂਹਰਲੇ 80 ਪੈਸੇ ਪਏ ਨੇ। ਸੋਨਾਲੀਕਾ 45 ਵਾਲਾ ਖੜਾ ਬਾਈ, ਚੈੱਕ ਕਰ ਲਓ। ਟਰੈਕਟਰ ਟਾਇਰ ਮਗਰਲੇ ਪਏ ਨੇ 60 ਪੈਸੇ, ਮੂਹਰਲੇ ਨਵੇਂ ਪਏ ਨੇ। DI 745 Sonalika, 2014 model, 3,15,000 ਰੁਪਏ ਡਿਮਾਂਡ। 55 ਖੜਾ, 2010 ਮਾਡਲ, 3,40,000 ਰੁਪਏ ਟਰੈਕਟਰ ਦੀ ਡਿਮਾਂਡ। ਸਟੈਂਡਰਡ ਬਾਈ ਦਿਖਾ ਦਾਂਗੇ, ਕੋਈ ਗੱਲ ਨਹੀਂ, ਜੇ ਹੋਇਆ ਤਾਂ ਜ਼ਰੂਰ। ਜੁੜੇ ਰਹੋ ਸਾਰੇ ਭਰਾ ਤੇ ਸ਼ੇਅਰ 855 ਦਿਖਾਉਣਾ ਤੁਹਾਨੂੰ ਫਾਰਮ ਟਰੈਕ ਦੇ ਵਿੱਚ। 2020 ਮਾਡਲ, 6,20,000 ਰੁਪਏ ਡਿਮਾਂਡ ਆ। ਟਾਇਰਾਂ ਪੱਖੋਂ ਪਏ ਨੇ 70 75 ਪੈਸੇ, ਟਰੈਕਟਰ ਸੋਹਣਾ ਪਿਆ ਵਾ। ਸੋਨਾਲੀਕਾ 750, 2013 ਮਾਡਲ, 3.5 ਲੱਖ ਰੁਪਏ ਡਿਮਾਂਡ, ਪਾਵਰ ਸਟੀਅਰਿੰਗ ਦੇ ਵਿੱਚ। ਟਰੈਕਟਰ ਦੇ ਟਾਇਰ ਪਏ ਨੇ ਮਗਰਲੇ 80 85 ਪੈਸੇ, ਮੂਹਰਲੇ 50 ਪੈਸੇ। 5310 ਜੌਂਡੀਅਰ ਖੜਾ। ਬਾਈ ਜੀ, ਤੁਹਾਡੇ ਨੰਬਰ ਦੱਸਿਓ। ਆਪਣਾ ਨੰਬਰ ਬਾਈ 7307885051, ਆਹ ਨੰਬਰ ਤੇ ਫੋਨ ਸੰਪਰਕ ਕਰ ਲਿਓ ਹੁਣੀ ਜੇ ਕਰਨਾ ਤਾਂ, 7307885051। 5310 ਬਾਈ ਜੌਂਡੀਅਰ ਖੜਾ ਗਾ, 2009 ਮਾਡਲ, 3,75,000 ਰੁਪਏ ਡਿਮਾਂਡ ਆ। ਮਹਿੰਦਰਾ ਖੜਾ ਬਾਈ, ਬਹੁਤ ਸੋਹਣਾ, 2000 ਮਾਡਲ, ਜੇ ਕਿਸੇ ਭਰਾ ਨੂੰ ਚਾਹੀਦਾ। 265, 2000 ਮਾਡਲ ਆ, 1,96,000 ਰੁਪਏ ਡਿਮਾਂਡ ਆ। ਬਹੁਤ ਸਾਫ ਸੁਥਰਾ ਟਰੈਕਟਰ, ਟਾਇਰਾਂ ਪੱਖੋਂ ਬਈ ਨਵੇਂ ਵਰਗੇ ਪਏ ਨੇ, ਮੂਹਰਲੇ ਜਮਾਂ ਨਵੇਂ, ਮਗਰਲੇ 80 ਪੈਸੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ। ਲੋ ਮਿੱਤਰ, 44 ਦਿਖਾਉਣੇ ਜਿਹੜੇ ਭਰਾ ਭਾਲਦੇ ਸੀ। 2017 ਮਾਡਲ ਖੜਾ, 2007 ਮਾਡਲ ਖੜਾ, 35 ਵਾਲਾ, 2,55,000 ਰੁਪਇਆ। ਲੋ ਮਿੱਤਰੋ, 44, ਕਮੈਂਟ ਕਰਕੇ ਦੱਸ ਦਿਓ ਜੇ ਨੰਬਰ ਚਾਹੀਦਾ ਹੋਇਆ। ਬਾਈ ਮੈਂ ਦੱਸਤਾ ਆਪਣਾ ਨੰਬਰ 7307885051, ਇਹ ਤੇ ਸੰਪਰਕ ਕਰ ਲਿਓ। 44 ਦਿਖਾਉਣਾ ਤੁਹਾਨੂੰ, 2000 ਤੇ 17 ਮਾਡਲ। ਕਮੈਂਟ ਕਰਕੇ ਦੱਸ ਦਿਓ ਬਾਈ ਹੁਣੀ ਜੇ ਕਿਸੇ ਭਰਾ ਨੂੰ ਨੰਬਰ ਚਾਹੀਦਾ ਹੋਇਆ 44 ਵਾਲੇ ਭਰਾ ਦਾ, ਬਾਅਦ ਚ ਨਹੀਂ ਮਿਲਣਾ। 2017 ਮਾਡਲ, 4,95,000 ਰੁਪਏ ਡਿਮਾਂਡ ਆ। ਮਗਰਲੇ ਟਾਇਰ ਟਰੈਕਟਰ ਦੇ ਪਏ ਨੇ 70 ਪੈਸੇ, ਮੂਹਰਲੇ ਪਏ ਨੇ 50 ਪੈਸੇ। ਟਰੈਕਟਰ ਸੋਹਣਾ ਬਹੁਤ ਆ। ਲੋ ਬਾਈ, ਕਰੋ ਚੈੱਕ।
ਬਿਲਕੁਲ ਨਵਾਂ Tractor, ਟੌਪ ਮਾਡਲ ਦੇ ਵਿੱਚ ਆ ਗਿਆ, ਡਿਸਟ੍ਰੀਬਿਊਟਰ ਲੱਗਿਆ ਹੋਇਆ, ਰਿਵਰਸ ਪੀਟੀਓ ਆ ਗਿਆ। ਦੱਸੋ ਬਾਈ ਕਰਾਂ ਜੇ ਕਿਸੇ ਭਰਾ ਨੂੰ 44 ਵਾਲੇ ਭਰਾ ਦਾ ਨੰਬਰ ਚਾਹੀਦਾ, ਹੁਣੀ ਦੱਸ ਦਿਓ ਕਮੈਂਟਾਂ ਦੇ ਵਿੱਚ, ਆਪਾਂ ਦੇ ਦਾਂਗੇ ਬਾਈ, ਬਾਅਦ ਚ ਮਿਲਣਾ ਨਹੀਂ। 54 ਖੜਾ 852 ਡਾਊਨ ਮਾਡਲ ਦੇ ਵਿੱਚ ਕਿਸੇ ਭਰਾ ਨੂੰ ਚਾਹੀਦਾ ਹੋਇਆ ਤਾਂ। ਸੋਨਾਲੀਕਾ 750 ਆ ਗਿਆ, 2005 ਮਾਡਲ, 2,85,000 ਰੁਪਏ ਟਰੈਕਟਰ ਦੀ ਡਿਮਾਂਡ ਆ। ਰੇਡੀਅਲ ਟਾਇਰ ਪਾਏ ਹੋਏ ਨੇ ਮਗਰਲੇ। 744 2000 ਮਾਡਲ ਖੜਾ, 1,95,000 ਰੁਪਏ ਡਿਮਾਂਡ ਆ। ਮੂਹਰਲੇ ਟਾਇਰ ਨਵੇਂ ਆ, ਮਗਰਲੇ 25-30 ਪੈਸੇ ਆ। ਲੋਕੇਸ਼ਨ ਹੈਗੀ ਆ ਬਾਈ ਜੀ ਤਲਵੰਡੀ ਸਾਬੋ, ਪੰਜਾਬ ਤਲਵੰਡੀ ਸਾਬੋ। ਬਾਕੀ ਹੋਰ ਦਿਖਾ ਦਾਂਗੇ ਬਾਈ ਤੁਹਾਨੂੰ ਨਵੇਂ ਨਵੇਂ Tractor. ਵੀਡੀਓ ਨਾਲ ਜੁੜੇ ਜਰੂਰ ਰਹੋ, ਆਪਣੀ ਨਾਲ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਲੋ ਮਿੱਤਰ, 55 ਦਿਖਾਉਣੇ ਨਵਾਂ, ਮੈਂ ਟਾਇਰੀ ਭਰਾ ਦੇ ਨਵਾਂ Tractor, ਕੋਸ਼ਿਸ਼ ਕਰਾਂਗੇ ਉੱਚਾ ਮਾਡਲ ਹੀ ਹੋਵੇ, 20 22 ਮਾਡਲ, 22 ਮਾਡਲ ਆ ਗਿਆ ਭਰਾਵੋ। 7,62,000 ਰੁਪਏ Tractor ਦੀ ਡਿਮਾਂਡ ਆ। ਨਵਾਂ Tractor ਆ ਬਿਲਕੁਲ, ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਲੋ ਮਿੱਤਰੋ, ਕਰੋ ਚੈੱਕ, ਨਵਾਂ ਹੀ Tractor ਪਿਆ ਕਹਿ ਸਕਦੇ ਆਪਾਂ। ਟਾਇਰ ਪਏ ਨੇ Tractor ਦੇ 80 ਤੋਂ 85 ਪੈਸੇ, ਕਰੋ ਚੈੱਕ। ਹੁਣ ਦੱਸੋ ਬਾਈ, ਇਹ ਨੰਬਰ ਚਾਹੀਦਾ ਨਾ ਭਰਾ ਦਾ, ਕਮੈਂਟ ਕਰ ਲਓ। 2022 ਮਾਡਲ ਆ, 3 ਸਪੀਡ ਦੇ ਵਿੱਚ ਟੌਪ ਮਾਡਲ Tractor ਆ ਗਿਆ। 6 ਲੱਖ 7,62,000 ਰੁਪਏ ਡਿਮਾਂਡ ਆ। ਮੇਨ ਗੱਲ ਪੰਜਾਬ ਦਾ ਨੰਬਰ ਆ, PB 13। 750 ਖੜਾ, 2017 ਮਾਡਲ, 4,85,000 ਰੁਪਏ ਡਿਮਾਂਡ ਆ। ਬਿਲਕੁਲ ਨਵਾਂ Tractor, 16 ਦੇ ਟਾਇਰਾਂ ਦੇ ਵਿੱਚ, ਵੇਟ ਬੂਟ Tractor ਦੇ ਲੱਗੇ ਹੋਏ ਨੇ ਰਿੰਮਾਂ ਦੇ ਵਿੱਚ। ਨਵੇਂ ਨਵੇਂ Tractor ਖੜੇ ਨੇ ਬਾਈ ਕੋਲ। 2019 ਮਾਡਲ ਆ ਗਿਆ, 6,23,000 ਰੁਪਏ ਡਿਮਾਂਡ ਆ। ਇਹ ਵੀ ਪੰਜਾਬ ਦਾ ਨੰਬਰ ਆ। ਟਾਇਰਾਂ ਪੱਖੋਂ ਤਾਂ ਜਮਾ ਕਸਰੀ ਕੱਢੀ ਪਈ ਆ, ਬਿਲਕੁਲ ਨਵੇਂ ਵਰਗੀ ਪਏ ਨੇ, ਚੈੱਕ ਕਰ ਲਓ। ਕੰਡੀਸ਼ਨ Tractor ਬਿਲਕੁਲ ਨਵੇਂ Tractor ਖੜੇ। 2019 ਮਾਡਲ ਆ ਗਿਆ, ਬਠਿੰਡਾ ਨੰਬਰ, 6,25,000 ਰੁਪਏ Tractor ਦੀ ਡਿਮਾਂਡ ਆ। ਕੰਡੀਸ਼ਨ ਚੈੱਕ ਕਰ ਲਓ। ਟਾਇਰ ਟੂਰ ਵੀ ਬਿਲਕੁਲ 80-85 ਪੈਸੇ ਪਏ ਨੇ Tractor ਦੇ। 345 ਦਿਖਾ ਦਾਂਗੇ ਬਾਈ ਜੇ ਕੋਈ ਹੈ। ਮੈਸੀ ਖੜਾ ਬਾਈ, 2018 ਮਾਡਲ, 4,65,000 ਰੁਪਏ Tractor ਦੀ ਡਿਮਾਂਡ ਆ। 9500 ਨਵਾਂ Tractor ਆ, ਜੇ ਕਿਸੇ ਭਰਾ ਨੂੰ ਚਾਹੀਦਾ ਹੋਇਆ ਤਾਂ ਚੈੱਕ ਕਰ ਲਓ ਕੰਡੀਸ਼ਨ Tractor ਦੀ।
ਰੇਟ ਬਾਰੇ ਜਾਣਕਾਰੀ ਦੇ ਦਾਂਗੇ ਬਾਈ, ਬਾਅਦ ਚ ਨੰਬਰ ਨਹੀਂ ਮਿਲਣਾ, ਹੁਣੀ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। 2018 ਮਾਡਲ, 4,85,000 ਰੁਪਏ ਡਿਮਾਂਡ ਆ। ਨਹੀਂ ਭਰਾਵੋ, ਤੁਹਾਨੂੰ ਤਲਵੰਡੀ ਸਾਬੋ Tractor mandi ਤੇ ਆਉਣਾ ਪਊ। 2022 ਮਾਡਲ, 7,65,000 ਰੁਪਏ ਦਾ ਦੀ ਡਿਮਾਂਡ ਆ। ਹਰਿਆਣਾ ਨੰਬਰ ਆ, ਨਵਾਂ Tractor ਆ, 5210 ਗੇਅਰ ਪ੍ਰੋ ਦੇ ਵਿੱਚ ਟੌਪ ਮਾਡਲ Tractor ਆ ਗਿਆ। 90 ਪੈਸੇ Tractor ਦੇ ਟਾਇਰ ਪਏ ਨੇ, ਨਵਾਂ Tractor, ਕੁਛ ਕੁ ਘੰਟੇ ਚੱਲਿਆ ਹੋਇਆ। ਅਰਜਨ ਖੜਾ ਬਾਈ ਅਲਟਰਾ 605, 2021 ਮਾਡਲ, 6,35,000 ਰੁਪਏ ਡਿਮਾਂਡ ਆ Tractor ਦੀ। 22 ਮਾਡਲ ਆ ਗਿਆ ਬਾਈ, PB 31 Mansa ਦਾ, ਟੌਪ ਮਾਡਲ ਦੇ ਵਿੱਚ, ਪੁਰਾਣੀ ਸ਼ੋਅ ਦੇ ਵਿੱਚ 7 ਲੱਖ ਪੂਰਾ ਡਿਮਾਂਡ ਕਰਦੇ ਆ ਬਾਈ। ਮੂਹਰਲੇ ਟਾਇਰ ਜਹਾਜੀ ਪਏ ਹੋਏ ਨੇ ਬਾਈ 9 16 ਵਾਲੇ, ਤੇ ਮਗਰਲੇ ਟਾਇਰਾਂ 80 85 ਪੈਸੇ ਪਏ ਨੇ ਗੁੱਡੀਅਰ ਦੇ। ਸਪੈਸ਼ਲ ਐਡੀਸ਼ਨ ਆ ਗਿਆ, 2017 ਮਾਡਲ, 6,35,000 ਰੁਪਏ Tractor ਦੀ ਡਿਮਾਂਡ ਆ। ਟਾਇਰ ਮਗਰਲੇ ਬਿਲਕੁਲ ਨਵੇਂ ਨੇ, ਮੂਹਰਲੇ ਪਏ ਨੇ 70 ਪੈਸੇ, ਟੌਪ ਮਾਡਲ ਦੇ ਵਿੱਚ। 2014 ਮਾਡਲ ਆ ਗਿਆ, 750, 4.5 ਲੱਖ ਰੁਪਈਆ। ਫਾਰਮ 60 ਖੜਾ, 2008 ਮਾਡਲ, 3,51,000 ਰੁਪਏ ਡਿਮਾਂਡ ਆ। 99 ਮਾਡਲ ਖੜਾ DI 265, 1,45,000 ਰੁਪਈਆ। ਦੋ ਮਿੱਤਰ 44 ਹੈਗਾ, 2021 ਮਾਡਲ, 6 ਲੱਖ ਡਿਮਾਂਡ ਆ, ਟੌਪ ਮਾਡਲ। ਬਾਕੀ ਨਵੇਂ ਨਵੇਂ ਟਰੈਕਟਰਾਂ ਦੀ ਵੀਡੀਓ ਬਈ ਆਪਾਂ ਆਪਣੇ ਚੈਨਲ ਤੇ ਪਾਉਣੇ ਰਹਿੰਦੇ ਹਾਂ। ਸਾਰੇ ਭਰਾ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ, ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਭਰਾਵੋ। ਤੇ ਤੁਹਾਨੂੰ ਜਾਇਜ਼ ਰੇਟਾਂ ਦੇ ਵਿੱਚ ਆਪਾਂ Tractor ਦੇ ਦਾਂਗੇ ਜਿਹੜੇ ਆਪਣੇ ਕੋਲ ਹੁੰਦੇ ਨੇ। ਇੱਕ ਵਾਰੀ ਤੁਹਾਨੂੰ ਆਪਾਂ ਫੇਰ ਦਿਖਾ ਦਿੰਦੇ ਹਾਂ, ਜੁੜੇ ਰਹੋ ਬਈ। ਖਾਸ ਕਰਕੇ ਆਪਣੇ ਕੋਲ ਬਈ ਜ਼ਿਆਦਾਤਰ ਹੌਲੈਂਡ ਹੁੰਦੇ ਨੇ, ਆਹ ਸੀ ਹੌਲੈਂਡ ਹੁੰਦੇ ਨੇ, ਤੇ 2-4 ਦਿਨਾਂ ਦੇ ਵਿੱਚ ਆਪਣੇ ਕੋਲ ਹੋਰ ਆ ਜਾਣਗੇ ਬਈ, ਸੰਪਰਕ ਕਰ ਲਿਓ। ਇੱਕ 52 ਦਾ ਸਾਇਆ ਆਪਣੀ ਮੰਡੀ ਦੇ ਵਿੱਚ, ਜ਼ਿਮੀਂਦਾਰਾ Tractor ਆ, ਮਗਰਲੇ ਟਾਇਰ ਪਾਏ ਹੋਏ ਨੇ ਭਰਾਵੋ, ਅਲਾਇੰਸ ਕੰਪਨੀ ਦੇ ਰੇਡੀਅਲ। ਚੈੱਕ ਕਰੋ ਕੰਡੀਸ਼ਨ, ਨਵਾਂ Tractor. ਬਾਕੀ ਆਹ ਟਰੈਕਟਰਾਂ ਬਾਰੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਸੰਪਰਕ ਕਰ ਲਿਓ, 6283585655। ਲਾਈਵ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਚੈਨਲ ਨੂੰ ਫੋਲੋ ਕਰ ਲਿਓ। ਬਹੁਤ ਬਹੁਤ ਧੰਨਵਾਦ ਬਾਈ।